ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦੀਪਕ ਸੰਧੂ ਵਾਈਸ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਅੱਜ ਆਮ ਆਦਮੀ ਪਾਰਟੀ ਨੇ ਬਹੁਤ ਹੀ ਭਰੋਸਾ ਜਤਾਇਆ ਸੀ ਸੰਗਠਨ ਨੇ ਮੇਰੇ ਤੇ ਜੋ ਉਹਨਾਂ ਨੇ ਸਰਵੇ ਕੀਤਾ ਬਲੌਕ ਪ੍ਰਧਾਨ ਤੋਂ ਬੂਥ ਇਨਚਾਰਜਾਂ ਤੋਂ ਮੈਨੂੰ ਅੱਜ ਟਿਕਟ ਅਨਾਉਂਸ ਕੀ ਹੋਈ ਮਗਰ ਕੁਝ ਕੁ ਕਰਪਟ ਲੀਡਰਾਂ ਕਰਕੇ ਮੇਰੀ ਟਿਕਟ ਕੈਨਸਲ ਕਰ ਦਿੱਤੀ ਗਈ ਮੈਂ ਸੰਦੀਪ ਪਾਟਕ ਜੀ ਨੂੰ ਕਹਿਣਾ ਚਾਹਾਂਗਾ ਜੋ ਪੈਨਲ ਦੇ ਵਿੱਚ ਦੀਪਕ ਬਾਲੀ ਵਰਗੇ ਪਵਨ ਕੁਮਾਰ ਟੀਨੂ ਵਰਗੇ ਮਹਿੰਦਰ ਭਗਤ ਵਰਗੇ ਕਰਪਟ ਲੀਡਰ ਬਹਾਉਗੇ ਇਹ 50-50 ਲੱਖ ਰੁਪਏ ਚ ਕੁਝ ਕੁ ਪੈਸੇ ਆ ਪਿੱਛੇ ਇਹ ਵਿਕਣ ਵਾਲੇ ਆ ਤੁਹਾਡੇ ਵਰਕਰਾਂ ਦੀ ਮਿਹਨਤਾਂ ਤੇ ਪਾਣੀ ਪਾਣ ਵਾਲੇ ਆ ਜਿਵੇਂ ਸ਼ੀਤਲ ਰਿੰਕੂ ਭਜੇ ਓਵੇਂ ਤੁਹਾਡਾ ਮਹਿੰਦਰ ਭਗਤ ਵੀ ਭਜੇਗਾ ਇਨੇ ਕਿਸੇ ਕੰਮ ਦਾ ਲੀਡਰ ਨਹੀਂ ਏ ਸਾਰੇ ਕੰਮ ਚੱਲ ਰਹੇ ਆ ਵੈਸਟ ਹਲਕੇ ਦੇ ਵਿੱਚ ਕੋਈ ਵੀ ਐਸਾ ਕੰਮ ਨਹੀਂ ਜਿਹੜਾ ਰੁਕਿਆ ਹੋਵੇ ਇਹ ਕੋਈ ਭਗਤ ਨਹੀਂ ਸੀਐਮ ਸਾਹਿਬ ਇਹ ਬਿਲਕੁਲ ਕਰਪਟ ਲੀਡਰ ਨੇ ਆਮ ਆਦਮੀ ਪਾਰਟੀ ਦੇ ਮੈਂ 2014 ਦੇ ਵਿੱਚ ਪਹਿਲੇ ਇਲੈਕਸ਼ਨ ਲੋਕ ਸਭਾ ਦੇ ਵਿੱਚ ਬਹੁਤ ਮਿਹਨਤ ਕੀਤੀ 2017 ਦੇ ਵਿੱਚ आम आदमी पार्टी ਵੱਲੋਂ ਡਿਊਟੀਆਂ ਲਗਾਈਆਂ ਗਈਆਂ ਕਿ ਚੌਂਕਾ ਦੇ ਵਿੱਚ ਮੁਖੜ ਪਾ ਕੇ ਅਸੀਂ ਖੜੇ ਹੋਣਾ ਹੈ ਕੇਜਰੀਵਾਲ ਸਾਹਿਬ ਬਣ ਕੇ ਅਸੀਂ ਪਾਰਟੀ ਲਈ ਪ੍ਰਚਾਰ ਕਰਨਾ ਸਾਨੂੰ ਉਦੋਂ ਲੱਗਾ ਕਿ ਆਮ ਬੰਦੇ ਦੀ ਹੁਣ ਵਾਰੀ ਆਈ ਏ ਆਮ ਬੰਦੇ ਦੀ ਵਾਰੀ ਆਈ ਉਹ ਵੀ ਲੀਡਰ ਬਣਨਗੇ ਮਾਹੌਲ ਚੇਂਜ ਹੋਣਗੇ ਮਗਰ ਸੀਐਮ ਸਾਹਿਬ ਡਾਕਟਰ ਸੰਦੀਪ ਪਾਠਕ ਜੀ ਏ ਕੁਛ ਵੀ ਨਜ਼ਰ ਨਹੀਂ ਆ ਰਿਹਾ ਵੈਸਟ ਹਲਕੇ ਦੇ ਵਿੱਚ ਚੋਣਾ ਦੌਰਾਨ ਮਹਿੰਦਰ ਭਗਤ ਜੀ ਨੂੰ ਐਮ ਐਲ ਏ ਵੀ ਬਣਾਇਆ ਕੈਬਨਿਟ ਮਨਿਸਟਰ ਵੀ ਬਣਾਇਆ ਮਗਰ ਉਹਨਾਂ ਨੇ ਵੀ ਕੋਈ ਕ੍ਰਪਸ਼ਨ ਕਰਨ ਦੀ ਕੋਈ ਕਮੀ ਨਹੀਂ ਛੱਡੀ ਜਿੰਨੂੰ ਲੋਕ ਸਭਾ ਦੇ ਇਲੈਕਸ਼ਨ ਲੜਾਏ ਪਵਨ ਕੁਮਾਰ ਟੀਨੂ ਨੂੰ ਉਹਨੇ ਵੀ ਜਿਉ ਇੰਨੇ ਯੋਗਾ ਹੁੰਦਾ ਤੇ ਆਪਣੇ ਇਲੈਕਸ਼ਨ ਜਿੱਤ ਕੇ ਦਿਖਾਉਂਦਾ ਕੋਈ ਕਿਸੇ ਦੀ ਹਵਾ ਨਹੀਂ ਹੁੰਦੀ ਇਹ ਬੰਦੇ ਦੀ ਹਵਾ ਹੁੰਦੀ ਏ ਆਮ ਲੋਕਾਂ ਤੱਕ ਪਹੁੰਚਦੀ ਏ ਹਵਾ ਹੁੰਦੀ ਏ ਪਾਰਟੀ ਦੀ ਹਵਾ ਹੁੰਦੀ ਏ ਸਾਡੇ ਲੋਕ ਸਾਡੇ ਨਾਲ ਨੇ ਉਧਰ ਦੇ ਵਾਸੀ ਮੇਰੇ ਨਾਲ ਨੇ ਜਿੰਨੂੰ ਇਹਨਾਂ ਨੇ ਟਿਕਟ ਦਿੱਤੀ ਏ 2 ਨੰਬਰ ਚ ਕਲੌਂਡੀਆਂ ਕੱਟਦਾ ਏ ਉਹ ਕਿਸੇ ਦਾ ਨਹੀਂ ਸਕਾਉ ਕਦੀ ਉਹ ਕਾਂਗਰਸ ਕਦੀ ਭਾਜਪੀ ਜਿੱਧਰੋਂ ਉਹਦੇ ਫਾਇਦੇ ਹੁੰਦੇ ਉਹ ਉਧਰ ਜਾਂਦਾ ਉਹਦਾ ਚਾਹੇ 50 ਲੱਖ ਲੱਗ ਜੇ ਚਾਹੇ ਕਰੋੜ ਲੱਗ ਜੇ ਉਹ ਦੇ ਕੇ ਟਿਕਟ ਵੀ ਲੈਂਦਾ ਹੈ ਅੱਜ ਆਮ ਆਦਮੀ ਪਾਰਟੀ ਵੱਲੋਂ ਲੋਕਲ ਲੀਡਰਸ਼ਿਪ ਵੱਲੋਂ ਉਹਨੂੰ ਟਿਕਟ ਦਿੱਤੀ ਗਈ ਮਗਰ ਮੈਂ ਡਾਕਟਰ ਸੰਦੀਪ ਪਾਟਕ ਜੀ ਤੁਹਾਨੂੰ ਕਹਿਣਾ ਚਾਹਾਂਗਾ ਇਸ ਤੇ ਵਿਚਾਰ ਕੀਤਾ ਜਾਵੇ ਮੈਂ ਆਪਣੇ ਸਾਰੇ ਬੂਥ ਇੰਚਾਰਜਾਂ ਦੇ ਨਾਲ ਸਵੇਰੇ ਆਜ਼ਾਦ ਟਿਕਟ ਪੜਾਂਗਾ ਅਤੇ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਕੋਈ ਰੋਸ ਨਹੀਂ ਲੋਕਲ ਲੀਡਰਾਂ ਦੇ ਨਾਲੇ ਪਮਨ ਕੁਮਾਰ ਟੀਨੂ ਦੇ ਨਾਲ ਜਿਹੜਾ ਪੈਸੇ ਲੈਂਦਾ ਲੋਕਾਂ ਤੋਂ ਦੀਪਕ ਬਾਲੀ ਦੇ ਨਾਲ ਜਿਹੜਾ ਕਹਿੰਦਾ ਦਿੱਲੀ ਤੱਕ ਮੇਰੀ ਸੈਟਿੰਗ ਹੈ ਮੋਹਿੰਦਰ ਭਗਤ ਆਪਣੇ ਆਪ ਨੂੰ ਲੋਕਾਂ ਨੂੰ ਭਗਤ ਦੱਸਦਾ ਹੈ ਮਗਰ ਉਹ ਹੈ ਨਹੀਂ ਉਹਨੇ ਆਪਣਾ ਮੁੰਡਾ ਅੱਗੇ ਕੀਤਾ ਮੁੰਡਾ ਜਿਹਦਾ ਨਾਮ ਅਤੁਲ ਭਗਤ ਹੈ ਉਹਨੇ ਵੀ ਕੋਈ ਕਸਰ ਨਹੀਂ ਛੱਡੀ ਲੋਕਾਂ ਕੋ ਹਫ਼ਤੇ ਲੈਣ ਦੀ ਲੋਕਾਂ ਤੋਂ ਪੈਸੇ ਇਕੱਠੇ ਕਰਨ ਦੀ ਲੋਕਾਂ ਕੋਲੋਂ ਟਿਕਟ ਦੇਣ ਦੀ ਮੰਗ ਕੀਤੀ ਉਸ ਬੰਦੇ ਨੇ ਉਸ ਬੰਦੇ ਨੇ ਮਗਰ ਮੈਂ ਮੈਂ ਸੋਚਦਾ ਸੀਗਾ ਕਿ ਇਹੋ ਜਿਹਾ ਕੰਮ ਨਹੀਂ ਕਰ ਸਕਦੇ ਮਗਰ ਜਦੋਂ ਮੇਰੀ ਟਿਕਟ ਦਾ ਐਸਾ ਰੋਲਾ ਪਿਆ ਤੁਸੀਂ ਕਿਸੇ ਬਲੋਕ ਪ੍ਰਧਾਨ ਕਿਸੇ ਲੋਕਲ ਜੇ ਲੋਕਲ ਜਿਹੜੇ ਲੀਡਰ ਨੇ ਸੰਗਠਨ ਦੇ ਉਹਨਾਂ ਨੂੰ ਪੁੱਛੋ ਜੇ ਉਹ ਨਹੀਂ ਮੇਰੀ ਮਿਹਨਤ ਨੂੰ ਨਕਾਰ ਦੇਣਗੇ ਤੇ ਜੋ ਸੰਦੀਪ ਪਾਠਕ ਜੀ ਤੁਹਾਡਾ ਕਹਿਣਾ ਹੋਏਗਾ ਮੇਰੇ ਸਿਰ ਮੱਥੇ ਹੋਏਗਾ ਮਗਰ ਜਿਹੜੇ ਆ ਲੋਕਲ ਲੀਡਰ ਨੇ ਇਹ ਤੁਹਾਡੇ ਆਮ ਵਰਕਰਾਂ ਨੂੰ ਮਾਰਨ ਦੇ ਨੇ ਤੁਸੀਂ ਪਲੀਜ਼ ਮੈਂ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਲੋਕਲ ਲੀਡਰਾਂ ਨੂੰ ਆਪਣੇ ਵਰਕਰਾਂ ਨੂੰ ਆਪਣੇ ਸੰਗਠਨ ਦੇ ਬੰਦਿਆਂ ਨੂੰ ਬੱਚਿਆਂ ਨੂੰ ਬਚਾਓ ਯੂਥ ਨੂੰ ਬਚਾਓ ਜਿਸ ਯੂਥ ਨੇ ਇੰਨਾ ਜੋਰ ਲਾ ਕੇ ਆਮ ਆਦਮੀ ਪਾਰਟੀ ਲਿਆਂਦੀ ਉਸ ਯੂਥ ਨੂੰ ਬਚਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ